ਪਿਛਲੇ ਟਾਈਮਾਂ 'ਚ ਵੀ ਸਾਰੀਆਂ ਵੀਡੀਓ ਦੇ ਵਿੱਚ ਬਹੁਤ ਸਾਰੀ ਦੱਸਣ ਦੀ ਕੋਸ਼ਿਸ਼ ਕੀਤੀ ਵੀ ਇਹ ਡਿਊਲ ਏਸੀ ਹੈ, ਡਿਊਲ ਮੋਡ ਏਸੀ ਹੈ।
ਜਿਵੇਂ ਕਿ?
ਇਸ ਤਰ੍ਹਾਂ ਹੈ ਜੀ, ਇਹ ਗਰਮੀਆਂ ਦੇ ਵਿੱਚ ਠੰਡਾ ਕਰਦਾ ਹੈ ਤੇ ਠੰਡ ਦੇ ਵਿੱਚ ਗਰਮ ਕਰਦਾ ਹੈ।
ਹੂੰ।
ਇਹ ਅਸਲ ਦੇ ਵਿੱਚ air conditioner ਹੈ। ਜਿਹੜੇ ਸਾਡੇ ਲੋਕਾਂ ਦੇ ਘਰਾਂ 'ਚ ਲੱਗੇ ਨੇ, ਉਹ air conditioner ਨਹੀਂ ਹੈਗੇ, ਉਹ chiller ਨੇ।
ਉਹ ਕੀ ਆ ਫਿਰ ਜੀ? ਓਕੇ।
ਅਸਲ 'ਚ ਉਹ chiller ਨੇ। ਉਹਦਾ ਕੰਮ ਹੈ ਚਿੱਲ ਕਰਨਾ, ਠੰਡ ਕਰਨਾ।
ਅੱਛਾ। ਹੂੰ।
ਤੁਸੀਂ ਗਰਮੀਆਂ 'ਚ ਚਲਾਉਂਦੇ ਹੋ, ਅੰਦਰ ਠੰਡਾ ਹੋ ਜਾਂਦੀ ਹੈ, ਠੀਕ।
ਹੂੰ। ਹੂੰ। ਜੀ।
ਸਿਆਲਾਂ 'ਚ ਉਹਦੇ ਉੱਤੇ ਕੱਪੜਾ ਪਾ ਦਿੰਦੇ ਹੋ, ਉਹ ਕੰਮ ਨਹੀਂ ਕਰਦਾ, ਠੀਕ ਹੈ ਨਾ।
ਹਾਂ, ਕਿਉਂ? ਸਹੀ ਹੈ।
ਅਤੇ ਇਹ ਜਿਹੜਾ ਏਅਰ ਕੰਡੀਸ਼ਨ ਦਾ ਮਤਲਬ ਇਹ ਹੁੰਦਾ, ਜੇ ਕਿਸੇ ਵੀਰ ਨੇ ਕਦੇ ਹਵਾਈ ਸਫ਼ਰ ਕੀਤਾ ਹੋਵੇ,
ਹੂੰ।
ਅੱਜ ਕੱਲ੍ਹ ਦੇ ਦਿਨਾਂ 'ਚ ਦਸੰਬਰ ਜਨਵਰੀ, ਤੁਸੀਂ ਏਅਰਪੋਰਟ ਦਿੱਲੀ 'ਤੇ ਜਾਓਗੇ ਜਾਂ ਇਹ ਵੀ ਏਅਰਪੋਰਟ ਨੇ, ਉੱਥੇ ਨਿੱਘਾ ਹੁੰਦਾ, ਏ ਸੀ ਚੱਲਦੇ, ਹੀਟ ਹੁੰਦੀ ਹੈ, ਅਤੇ ਤੁਸੀਂ ਜਹਾਜ਼ 'ਚ ਵੜ ਜਾਓ ਜਾ ਕੇ, ਉਹ ਵੀ ਅੰਦਰ ਪੂਰਾ ਨਿੱਘਾ ਜਾਂ ਬਹੁਤ ਵਧੀਆ।
ਹੂੰ। ਬਿਲਕੁਲ। ਬਿਲਕੁਲ। ਹੂੰ। ਮੈਂ ਪਰਸੋਂ ਹੀ ਆਇਆ ਤੇ ਮੇਰੇ ਕੋਟ ਮੈਨੂੰ ਲਾਹੁਣਾ ਪਿਆ, ਮੈਂ ਘਰੋਂ ਪਾ ਕੇ ਗਿਆ ਸੀ।
ਹਾਂ, ਬਸ ਉਹ ਤੰਗੀ ਹੁੰਦੀ ਵੀ ਇੱਥੋਂ ਤੁਸੀਂ ਪਾ ਕੇ ਵਗ ਜਾਓ ਅਤੇ ਉਤਰੋ ਜਾ ਕੇ ਬੰਬੇ, ਅਤੇ ਬਾਹਰ ਉਤਰ ਕੇ ਤੁਹਾਨੂੰ ਕਿਹਨਾਂ ਤਾਂ ਨਜ਼ਾਰਾ ਵੀ ਠੀਕ ਹੈ, ਪਰ ਜਦੋਂ ਏਅਰਪੋਰਟ ਤੋਂ ਬਾਹਰ ਨਿਕਲੋ ਪਹਿਲਾਂ ਤੁਸੀਂ ਕੋਟ ਵਗਾ ਕੇ ਮਾਰੋਗੇ।
ਹਾਂ। ਹੂੰ।
ਪਰ ਹੁਣ ਤੁਹਾਨੂੰ ਟੈਂਪਰੇਚਰ ਬਦਲਿਆ, ਪਰ ਏਸੀ ਜਹਾਜ਼ ਦੇ ਵਿੱਚ ਪਤਾ ਨਹੀਂ ਲੱਗਿਆ।
ਨਹੀਂ ਲੱਗਾ, ਬਿਲਕੁਲ।
ਅਸਲ ਦੇ ਵਿੱਚ ਕੀ ਉਹਦੇ ਵਿੱਚ air conditioner ਹੈ। ਏਅਰ ਕੰਡੀਸ਼ਨਰ ਦਾ ਮਤਲਬ ਹੁੰਦਾ ਦਿੱਤੇ ਹੋਏ ਪੈਰਾਮੀਟਰਾਂ ਦੇ ਉੱਤੇ ਸੈੱਟ ਹੋ ਜਾਣਾ, ਵੀ ਆਹੀ ਪੈਰਾਮੀਟਰ ਸੈੱਟ ਰੱਖਣੇ ਨੇ।
ਹੂੰ। ਹੂੰ। ਹੂੰ।
ਹੁਣ ਜੇ ਭਲਾ ਸਰਦੀਆਂ ਹੋਣ ਆ ਗਰਮੀਆਂ, ਤਾਂ ਜਿੱਥੇ ਇਹ ਰਿਮੋਟ ਖੜ੍ਹੇ ਤੇਈ 'ਤੇ, ਇੱਥੇ ਤਾਂ ਰੰਗ ਲੱਗੇ ਪਏ ਹੋਣ ਤੇ ਠੰਡ ਨਾਲ,
ਮੈਂ ਇਹੀ ਦੇਖਦਾ, ਦੇਖ ਤੇਈ ਤੇ ਖੜਾ, ਇੱਧਰੋਂ ਦੇਖੋ ਤੇਈ ਤੇ।
ਇਹ ਤੇਈ 'ਤੇ ਹੈ ਤੇ ਆਪਾਂ ਹੁਣੇ ਚਲਾਇਆ ਇਹ, ਠੀਕ ਹੈ ਨਾ।
ਹੂੰ।
ਤਾਂ ਇਹਦਾ ਕੰਮ ਹੈ ਹੁਣ ਜੇ ਤੇਈ ਇਹਨੂੰ ਆਟੋਮੈਟਿਕ ਕਰ ਦਈਏ,
ਅੱਛਾ, ਆਟੋ ਤੇ ਹੀ।
ਹਾਂ ਆਟੋ ਤੇਈ, ਤਾਂ ਇਹ ਟੈਂਪਰੇਚਰ ਤੇਈ ਰੱਖੂਗਾ, ਇੱਥੇ ਨਿੱਘ ਹੈ।
ਹੂੰ, ਆਟੋ ਤੇ। ਹੂੰ।
ਬਾਈ ਚਾਂਸ ਬਾਹਰ ਇੱਕਦਮ ਗਰਮੀ ਵਧਣੀ ਸ਼ੁਰੂ ਹੋ ਗਈ,
ਜੀ।
ਤਾਂ ਇਹਨੇ ਜੇ ਬਾਹਰ ਗਰਮੀ ਹੋ ਗਈ, ਇੱਥੇ ਕੁਦਰਤੀ ਗਰਮੀ ਅੰਦਰ ਵੜੂ, ਇਹਦੇ ਨਾਲ ਦੀ ਨਾਲ ਸਾਈਕਲ ਪਲਟ ਕੇ ਤੇਈ 'ਤੇ ਸੈੱਟ ਕਰ ਲੈਣਾ।
ਹੂੰ।
ਇਹ ਤੇਈ 'ਤੇ ਹੀ ਰੱਖੂ, ਚਾਹੇ ਬਾਹਰ ਅੱਗ ਪੈਣ ਲੱਗੇ ਚਾਹੇ ਠੰਡ ਹੋ ਜਾਏ।
ਹੂੰ। ਹੂੰ।
ਇਹ ਅਸਲ 'ਚ air conditioner ਹੈ। ਜਿਹੜੇ ਘਰਾਂ ਨੇ ਉਹ chiller ਨੇ।
ਤੇ ਐ ਅੱਛਾ, ਐਡੀ ਮਸ਼ੀਨ ਚਲਾਉਣ ਦੇ ਨਾਲੋਂ ਹੀਟਰ ਨਹੀਂ ਵਧੀਆ ਜੀ?
ਹਾਂ, ਕਿਤੇ ਨਾ ਕਿਤੇ ਤੁਹਾਡਾ ਸਵਾਲ ਹੈ ਤਾਂ ਇਹ ਜਾਇਜ਼, ਪਰ ਇਹਦੇ ਪਿੱਛੇ ਇੱਕ ਤਕਨੀਕੀ ਕਾਰਨ ਨੇ, ਕੁਛ ਵਾਤਾਵਰਨ ਨਾਲ ਜੁੜੇ ਹੋਏ ਕਾਰਨ ਨੇ।
ਅੱਛਾ ਜੀ।
ਦੇਖੋ, ਜਿੱਡਾ ਮੇਰਾ ਇੱਥੇ ਕਮਰਾ ਹੁੰਦਾ ਤੇ ਹਜ਼ਾਰ ਵਾਟ ਦੇ ਹੀਟਰ ਨਾਲ ਖਾਜ ਵੀ ਨਹੀਂ ਹੁੰਦੀ।
ਹੂੰ।
ਬਾਹਰ ਤੀਹ ਫੁੱਟ ਬਾਈ ਸੱਠ ਫੁੱਟ ਦਾ ਹਾਲ ਹੈ ਜਿੱਥੇ ਬੱਚੇ ਬੈਠੇ ਨੇ, ਲੜਕੀਆਂ ਕੰਮ ਕਰਦੀਆਂ ਨੇ, ਉਹ ਹਾਲ ਦਾ ਕੀ ਬਣੂਗਾ?
ਹਾਂਜੀ। ਹੂੰ।
ਹਾਂ, ਇਹ ਤਾਂ ਇਕੱਲੇ ਇਕੱਲੇ ਗੋਡਿਆਂ ਨੂੰ ਸੇਕ ਆਉਂਦਾ ਜੇ ਮੂਹਰੇ ਰੱਖਦੇ ਤਾਂ।
ਉੱਥੇ ਤਾਂ ਕਈ ਕਈ ਹੀਟਰ ਨਹੀਂ ਘਰ ਪੂਰਾ ਕਰਦੇ। ਹਾਂ, ਹੁਣ ਉੱਥੇ ਬਾਹਰ ਸਾਰਾ ਹਾਲ ਨਿੱਘਾ, ਇੱਕ ਏਸੀ ਚੱਲਦਾ, ਉਹ ਵੀ ਗਿਆਰਾਂ ਬਾਰਾਂ ਸੌ ਵਾਟ 'ਤੇ।
ਹੂੰ। ਹੂੰ। ਹੂੰ।
ਹੁਣ ਕਿਉਂਕਿ ਇਨਵਾਇਰਮੈਂਟ, ਪਹਿਲੀ ਗੱਲ ਤਾਂ ਇਹ ਏਰੀਆ ਬਹੁਤ ਜ਼ਿਆਦਾ ਕਵਰ ਕਰ ਲੈਂਦਾ, ਐਨਰਜੀ ਐਫੀਸ਼ੀਐਂਟ ਹੁੰਦਾ, ਬਿਜਲੀ ਇਹਦੇ ਨਾਲ ਘੱਟ ਖਪਤ ਹੁੰਦੀ ਹੈ ਹੀਟਰ ਦੇ ਮੁਕਾਬਲੇ।
ਹੂੰ।
ਦੂਜੀ ਵੱਡੀ ਗੱਲ ਇਹ ਹੈ ਵੀ ਬਿਜਲੀ ਪੈਦਾ ਕਰਦੇ ਹਾਂ ਤਾਂ ਉੱਥੇ ਬੋਇਲਰਾਂ 'ਚ ਕੋਲਾ ਮੱਚਦਾ, ਚਿਮਨੀਆਂ 'ਚੋਂ ਗਰਮੀ ਬਾਹਰ ਨਿਕਲਦੀ ਹੈ, ਤਾਂ ਇਨਵਾਇਰਮੈਂਟ ਨੂੰ ਅਸੀਂ ਗਰਮੀ ਨਾਲ ਨੁਕਸਾਨ ਪਹੁੰਚਾਉਂਦੇ ਹਾਂ।
ਬਿਲਕੁਲ ਜੀ। ਹੂੰ। ਹੂੰ।
ਪਰ ਉੱਥੋਂ ਬਿਜਲੀ ਬਣ ਕੇ ਆ ਗਈ, ਅਸੀਂ ਇੱਥੇ ਆ ਕੇ ਫਿਰ ਹੀਟਰ ਲਾ ਲਿਆ, ਅਸੀਂ ਫਿਰ ਗਰਮੀ ਪੈਦਾ ਕਰਤੀ,
ਹੂੰ। ਹਾਂਜੀ।
ਫਿਰ ਤਾਂ ਡਬਲ ਗਰਮੀ ਪੈਦਾ ਹੋ ਗਈ ਨਾ।
ਹੂੰ।
ਪਹਿਲਾਂ ਗਰਮੀ ਉੱਥੇ ਪੈਦਾ ਹੋਈ, ਫਿਰ ਇੱਥੇ ਪੈਦਾ ਹੋਈ। ਪਰ ਜਦੋਂ ਅਸੀਂ ਇਹ ਮਸ਼ੀਨ ਚਲਾਉਂਦੇ ਹਾਂ, ਪਿੱਛੇ ਗਰਮੀ ਪੈਦਾ ਹੋ ਗਈ, ਬਿਜਲੀ ਆ ਕੇ ਤੇ ਲੱਗ ਗਈ, ਇਹਨੇ ਮੋਟਰ ਚਲਾਈ, ਇਹਨੇ ਜਿਹੜੀ ਇੱਥੇ ਠੰਡ ਤੀ ਉਹ ਚੱਕ ਕੇ ਬਾਹਰ ਧਰਤੀ, ਇਸ ਟਾਈਮ ਬਾਹਰਲੇ ਤੇ ਬਰਫ਼ ਜੰਮੀ ਪਈ ਹੈ, ਤੇ ਜਿਹੜੀ ਬਾਹਰ ਮੌਸਮ 'ਚ ਪੂਰਾ ਗਰਮੀ ਹੈਗੀ ਹੈ ਉਹ ਚੱਕ ਕੇ ਇੱਥੇ ਲਿਆ ਕੇ ਧਰਤੀ।
ਹੂੰ। ਹਾਂਜੀ। ਹੂੰ। ਹੂੰ। ਜਗ੍ਹਾ ਉਹ ਉਹੀ ਬਸ ਜਗ੍ਹਾ ਹੀ ਬਦਲੀ ਉਹਦੀ।
ਉਹਨੇ ਜਗ੍ਹਾ ਬਦਲੀ ਹੈ, ਨਵੇਂ ਸਿਰਿਓਂ ਗਰਮੀ ਪੈਦਾ ਨਹੀਂ ਕੀਤੀ।
ਹੂੰ।
ਹੀਟਰ ਚਾਹੇ ਤਾਰ ਵਾਲਾ ਹੈ, ਚਾਹੇ ਹੈਲੋਜਨ ਹੈ, ਚਾਹੇ ਉਹ ਤੇਲ ਵਾਲਾ ਹੈ,
ਹੂੰ।
ਉਹਦਾ ਇਹ ਸਿੱਧਾ ਨੁਕਸਾਨ ਹੈ।
ਆ ਉਹਨਾਂ ਨੂੰ ਮੇਨ ਚੀਜ਼ ਤਾਂ ਇਹ ਕਹਿੰਦੇ ਵੀ ਆਕਸੀਜਨ ਸਾੜਦਾ ਹੀ ਸਾੜਦਾ।
ਆਕਸੀਜਨ ਵੀ ਹੈ ਅਤੇ ਆਹ ਦੋ ਜਗ੍ਹਾ 'ਤੇ ਗਰਮੀ ਇੱਕ ਨਵੇਂ ਸਿਰਿਓਂ ਹੋਰ ਪੈਦਾ ਕਰ ਦੇਣੀ।
ਨਵੇਂ ਸਿਰੋਂ ਪੈਦਾ ਹੋਈ।
ਇਹ ਜਿਹੜੀਆਂ ਮਸ਼ੀਨਾਂ ਨੇ ਇਹ ਗਰਮੀ ਨਵੇਂ ਸਿਰੋਂ ਪੈਦਾ ਨਹੀਂ ਕਰਦੀਆਂ, ਇਹ ਇੱਧਰਲੀ ਚੱਕ ਕੇ ਇੱਧਰ ਧਰਤੀ, ਇੱਧਰਲੀ ਚੱਕ ਕੇ ਇੱਧਰ ਧਰਤੀ।
ਇਹ ਕਿੰਨੇ ਕੁ ਸਾਲ ਆਉਂਦੇ ਹੋਏ, ਮਤਲਬ ਕਿ ਟੈਕਨੋਲੋਜੀ ਆਈ ਹੋਈ ਹੈ, ਕਿੰਨੇ ਸਾਲ ਪੁਰਾਣੀ ਹੋਊਗੀ?
ਜਦੋਂ ਦੀ ਏਅਰ ਕੰਡੀਸ਼ਨਿੰਗ ਚਾਲੂ ਹੋਈ ਹੈ, ਸੌ ਸਾਲ।
ਅੱਛਾ। ਸਹੀ ਹੈ।
ਗੱਲ ਇਹ ਹੈ ਵੀ ਅਸੀਂ ਦੁਨੀਆ ਦੀ ਸਿਆਣੀ ਕੌਮ ਆ, ਅਸੀਂ ਇੱਕੋ ਜਾਣਦੇ ਵੀ ਕਿੰਨੇ ਪੈਸਿਆਂ ਦਾ।
ਹੂੰ।
ਹਾਲਾਂਕਿ ਅਗਲੇ ਨੂੰ ਵੀ ਪਤਾ ਹੁੰਦਾ ਵੀ ਇਹਨਾਂ ਤਕਨੀਕੀ ਤਾਂ ਪੁੱਛਣਾ ਨਹੀਂ, ਪੈਸੇ ਹੀ ਪੁੱਛੂ।
ਹੂੰ।
ਕਿਉਂਕਿ ਅਗਰ ਮੈਂ ਤੁਹਾਨੂੰ ਗੱਲ ਕਰਾਂ ਸੰਨ ਪਚਾਸੀ ਦੀ, ਪਚਾਸੀ ਦੇ ਵਿੱਚ ਮੈਂ ਪਹਿਲਾਂ ਏ ਸੀ ਠੀਕ ਕਰਨ ਗਿਆ ਕਿਸੇ ਦੇ ਘਰੇ,
ਹਾਂਜੀ। ਹੂੰ।
ਉਹਦੇ ਵਿੱਚ ਦੋ ਵੈਂਟ ਹੁੰਦੇ ਤੇ
ਹੂੰ।
ਵਿੰਡੋ ਏ ਸੀ 'ਤੇ।
ਅੱਛਾ ਜੀ।
ਉਹਦੇ ਵਿੱਚ ਸੀ ਵੀ ਗਰਮੀ ਉਹ ਕੁਛ ਟਾਈਮ ਤੋਂ ਬਾਅਦ ਬੰਦਾ ਉਹਦਾ ਲੀਵਰ ਲੱਗਿਆ ਤੇ ਮੈਨੂਅਲ 'ਤੇ ਉਹ।
ਹਾਂਜੀ।
ਹੁਣ ਆਪਾਂ ਮੰਨਦੇ ਵੀ ਅੰਦਰ ਕਿਸੇ ਨੇ ਸਮੋਕਿੰਗ ਕਰਤੀ ਜਾਂ ਕੁਛ ਹੋਰ ਹੋ ਗਿਆ, ਭੀੜ ਭਾੜ ਅੰਦਰੋਂ ਹਿਊਮਿਡਿਟੀ ਖੜ੍ਹੀ ਹੋ ਗਈ, ਗੰਦੀ ਹਵਾ ਤਾਂ ਹੈ ਨਾ, ਚਾਹੇ ਉਹ ਠੰਡੀ ਹੋਣ ਕਰਕੇ ਪਤਾ ਨਹੀਂ ਲੱਗਦਾ।
ਹੂੰ। ਹਾਂਜੀ ਹਾਂਜੀ।
ਤਾਂ ਉਹਦੇ ਦੋ ਮੋਡ 'ਤੇ ਐਗਜ਼ਾਸਟ, ਉਹਨੂੰ ਐਗਜ਼ਾਸਟ 'ਤੇ ਜਦੋਂ ਸੁੱਚ ਕਰਦੇ ਤੇ ਏ ਸੀ ਦੀ ਮਸ਼ੀਨ ਬੰਦ ਹੋ ਜਾਂਦੀ ਤੀ।
ਹੂੰ।
ਉਹ ਬਲੋਰ ਦੇ ਵਿੱਚ ਜਿਹੜੀ ਵੈਂਟ ਪੋਜੀਸ਼ਨ ਤੀ ਇਹ ਵਧੀਆ ਤੀ, ਉਹ ਕਮਰੇ ਦੀ ਹਵਾ ਨੂੰ ਬਾਹਰ ਕੱਢਣੀ ਸ਼ੁਰੂ ਕਰ ਦਿੰਦਾ ਸੀ,
ਅੱਛਾ।
ਗੰਦੀ ਹਵਾ ਬਾਹਰ ਕੱਢ ਦੇਣੀ।
ਹੂੰ।
ਉਸ ਤੋਂ ਬਾਅਦ ਉਹਦਾ ਹੁੰਦਾ ਤੀ ਫਰੈਸ਼ ਏਅਰ, ਫਿਰ ਉਹ ਬਾਹਰੋਂ ਉਹੀ ਪੱਖਾ ਤਾਜ਼ੀ ਹਵਾ ਲੈਣ ਲੱਗ ਜਾਂਦਾ ਸੀ।
ਹੂੰ। ਹੂੰ।
ਜਦੋਂ ਉਹਨੂੰ ਏ ਸੀ ਮੋਡ 'ਤੇ ਕਰ ਦਿੰਦੇ ਤਾਂ ਵੈਂਟ ਬੰਦ ਹੋ ਜਾਂਦਾ ਅਤੇ ਅੰਦਰਲੀ ਹਵਾ ਚਿਲਿੰਗ 'ਤੇ ਆ ਜਾਂਦੀ ਸੀ।
ਹੂੰ।
ਇਹ ਚੀਜ਼ ਪਹਿਲਾਂ ਆਉਂਦੀ ਸੀ, ਫਿਰ ਹੀਟਰ ਆ ਗਏ।
ਹਾਂਜੀ।
ਏ ਸੀ 'ਚ ਲੋਕ ਹੀਟਰ ਲਵਾਉਣ ਲੱਗ ਗਏ, ਉਹ ਮੈਂ ਆਪ ਹੀ ਲਾਏ ਨੇ।
ਹੂੰ। ਅੱਛਾ।
ਪਰ ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜਾ ਅਸਲ ਏ ਸੀ ਉਹ ਰਿਵਰਸ ਵੱਲ ਹੁੰਦਾ ਹੈ, ਰਿਵਰਸ ਸਾਈਕਲ ਹੈ, ਉਹੀ ਗੈਸ ਹੈ।
ਹੂੰ।
ਗਰਮੀਆਂ ਦੇ ਵਿੱਚ ਆਪਾਂ ਏ ਸੀ ਦੇ ਮਗਰਲੇ ਪਾਸੇ ਦੀ ਲੰਘ ਨਹੀਂ ਸਕਦੇ, ਇੰਨਾ ਗਰਮ ਹੁੰਦਾ, ਠੀਕ ਹੈ ਜੀ, ਅੰਦਰ ਠੰਡਾ ਹੁੰਦਾ।
ਹਾਂਜੀ, ਅੱਗ ਵਰਨ ਦੀ। ਹੂੰ। ਹੂੰ।
ਅਤੇ ਇਹ ਜਿਹੜੇ ਵਾਲ ਨੇ ਆਟੋਮੈਟਿਕ ਨੇ, ਉਹ ਜਦੋਂ ਬਦਲੀ ਐਂ ਹੋ ਜਾਂਦੇ ਨੇ।
ਹੂੰ।
ਹੁਣ ਬਾਹਰ ਬਰਫ਼ ਜੰਮੀ ਪਈ ਹੈ, ਇੱਥੇ ਗਰਮੀ ਹੈ, ਕੰਮ ਉਹੀ ਹੈ।
ਹੂੰ। ਹੂੰ।
ਐਨਵਾਇਰਮੈਂਟ ਤੋਂ ਇਹ ਚੀਜ਼ ਲੈ ਕੇ ਉਹਨੇ ਜਗ੍ਹਾ ਚੱਕ ਕੇ ਇੱਧਰੋਂ ਲਿਆ ਕੇ ਇੱਥੇ ਧਰਤੀ। ਹੀਟਰ ਨੇ ਜਿਹੜੀ ਗਰਮੀ ਹੈ ਨਵੇਂ ਸਿਰਿਓਂ ਪ੍ਰੋਡਿਊਸ ਕਰ
ਇਹ ਆਮ ਨੂੰ ਕਿੰਨਾ ਕੁ ਮਹਿੰਗਾ ਹੁੰਦਾ?
ਤਿੰਨ ਚਾਰ ਹਜ਼ਾਰ।
ਬਸ।
ਹਾਂ, ਬਿਜਲੀ ਖਪਤ ਦੀ ਘੱਟ ਹੈ। ਹੁਣ ਦੇਖੋ ਇੱਥੇ ਹੁਣ ਪੂਰਾ ਆਪਾਂ ਮਨ ਲਾਹੀ ਬੈਠੇ ਹਾਂ,
ਉਹਨਾਂ ਉਹ ਬਿਜਲੀ ਤੋਂ। ਬਿਲਕੁਲ ਜੀ।
ਤੁਹਾਡਾ ਭਲਾ ਹੋ ਜੇ ਜੇ ਤੁਸੀਂ ਫੋਟੋ ਲੈ ਸਕਦੇ ਹੋਵੋ।
ਆ ਮੈਂ ਕੋਈ ਨਹੀਂ, ਮੈਂ ਲੈਣਾ ਬਾਅਦ ਵਿੱਚ।
ਅਤੇ ਇੱਥੇ ਸਾਢੇ ਨੌ ਡਿਗਰੀ ਬਾਹਰ ਦਾ, ਅੰਦਰਲਾ ਵੀਹ ਪੁਆਇੰਟ ਤਿੰਨ ਹੋਇਆ ਪਿਆ,
ਬਾਹਰ ਦਾ ਟੈਂਪਰੇਚਰ ਆ। ਹੂੰ।
ਆਪਾਂ ਤੇਈ ਮੰਗਿਆ।
ਤੇ ਨਾਲ ਇਹਦਾ ਵਾਟ ਮੀਟਰ ਲੱਗਾ ਜੀ ਇਹ?
ਹਾਂ, ਇਹ ਸੱਤ ਸੌ ਅੱਸੀ ਕੁ ਵਾਟ, ਸੱਤ ਸੌ ਸਤਾਸੀ ਵਾਟ, ਇਹ ਜਿਹੜਾ ਵਾਟ 'ਤੇ ਚੱਲਦਾ।
ਜੇ ਇੱਥੇ ਹੀਟਰ ਚਲਾਉਂਦਾ ਘੱਟੋ ਘੱਟ ਵੀ ਪੰਦਰਾਂ ਪੰਦਰਾਂ ਸੌ ਦੋ ਹਜ਼ਾਰ ਵਾਟ।
ਦੋ ਹਜ਼ਾਰ ਵਾਟ, ਪੰਜ ਦੋ ਹਜ਼ਾਰ ਵਾਟ।
ਹੂੰ।
ਹੁਣ ਇਹ ਪੰਜ ਕੰਪੇਅਰ 'ਤੇ ਏਸੀ ਚੱਲਦਾ, ਦੋ ਸੌ ਛੇ ਵੋਲਟੇਜ ਹੈ।
ਹੂੰ। ਇਹ ਫਿਰ ਬਾਈ ਜੀ ਉਹ ਕੱਟ ਵੀ ਹੁੰਦਾ ਜੀ?
ਹਾਂਜੀ, ਕੱਟ ਹੋ ਜਾਂਦਾ, ਕੱਟ ਵੀ ਹੋ ਜਾਂਦਾ।
ਅੱਛਾ, ਕੱਟ ਵੀ ਹੁੰਦਾ ਜਦੋਂ ਤੇਈ ਤੋਂ ਕੋਈ।
ਹਾਂ, ਜਦੋਂ ਉਹਦੀ ਲਿਮਟ ਸਪੀਡ ਤੋਂ ਇਨਵਰਟਰ ਦੀ ਘਟਾਉਂਦਾ ਤਾਂ ਇਹ ਕੱਟ ਹੋ ਜਾਂਦਾ।
ਹਾਂਜੀ। ਠੀਕ ਹੈ। ਇਹ ਟੈਕਨੋਲੋਜੀ ਇਨਵਰਟਰ ਟੈਕਨੋਲੋਜੀ ਆ ਗਈ ਕਿ ਦੂਸਰੇ ਆ ਜੀ? ਇਹ ਮਤਲਬ ਕਿ ਫਿਕਸ।
ਇਹ ਮੇਰੇ ਕੋਲ ਇਨਵਰਟਰ ਵਾਲੇ ਨੇ, ਹਾਂ, ਫਿਕਸ ਦੇ ਵਿੱਚ ਵੀ ਬਣ ਜਾਂਦਾ, ਪਰ ਕੋਈ ਬਣਾ ਕੇ ਨਹੀਂ ਦਿੰਦਾ ਹੁਣ।
ਅੱਛਾ, ਫਿਕਸ ਸਪੀਡ ਦੇ ਵਿੱਚ ਵੀ ਆਉਂਦਾ ਜੀ? ਓਕੇ, ਠੀਕ ਹੈ।
ਪਹਿਲੀ ਗੱਲ ਤਾਂ ਦੇਖੋ, ਮੈਂ ਪੰਦਰਾਂ ਕੁ ਸਾਲ ਮਕੈਨਿਕੀ ਕੀਤੀ ਹੈ ਫਰਿੱਜ ਲਾਈਨ ਦੀ।
ਹਾਂਜੀ।
ਪਹਿਲਾਂ ਤਾਂ ਸਾਡਾ ਮਕੈਨਿਕ ਭਾਈਚਾਰਾ ਨਹੀਂ ਲਵੇ ਲੱਗਣ ਦਿੰਦਾ। ਜੇ ਕੋਈ ਨਵੀਂ ਚੀਜ਼ ਲੈਣੀ, ਮੈਂ ਨਾ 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 ਨਾ, ਇਹਨਾਂ ਲਈ ਇਹ ਠੀਕ ਨਹੀਂ ਹੋਣਾ, ਕਿਉਂ ਆਪਾਂ ਨੂੰ ਨਹੀਂ ਆਉਂਦਾ।
ਹੂੰ। ਹੂੰ।
ਸਭ ਤੋਂ ਵੱਡੀ ਮੁਸੀਬਤ ਹੈ ਜਿਹੜੀ ਸਾਡੇ ਮਕੈਨਿਕ ਨੂੰ ਨਹੀਂ ਆਉਂਦੀ ਠੀਕ ਕਰਨੀ, ਉਹ ਚੀਜ਼ ਕਿਸੇ ਕੰਮ ਦੀ ਨਹੀਂ।
ਸਹੀ ਸਮੱਸਿਆ। ਹੂੰ, ਸਹੀ ਹੈ, ਇਹ ਤਾਂ ਗੱਲ ਹੈ।
ਅਤੇ ਉਹ ਸਾਨੂੰ ਨਵੇਂ ਯੁੱਗ ਕਨੀ ਜਾਣ ਹੀ ਦਿੰਦੇ। ਜੇ ਸਾਡੇ ਮਕੈਨਿਕਾਂ ਦਾ ਵੱਸ ਚੱਲੇ, ਹੁਣ ਵੀ ਅੰਬੈਸਡਰ ਕਾਰਾਂ ਦੀ ਦਵੱਲੀ ਫਿਰਦੇ ਹੋਣ, ਜਾਂ ਕਹਿਣ ਵੀ ਉਹ ਵਧੀਆ ਹੁੰਦੀ ਹੈ ਜੀ, ਇਹਦੇ ਨੋਜ਼ਲ ਪੰਪ ਮੈਨੂਅਲ ਹੁੰਦਾ।
ਸਹੀ ਹੈ ਜੀ।
ਅਤੇ ਇਸ ਕਰਕੇ ਹੈ ਇਹ ਕੋਈ ਵੀ ਚੀਜ਼ ਹੈ, ਆਪਾਂ ਲਫ਼ਜ਼ ਹੁੰਦਾ ਐਫੀਸ਼ੀਐਂਸੀ, ਵੀ ਅਸੀਂ ਇੰਨੇ ਪੈਸੇ ਖਰਚੇ, ਉਹਦੇ ਬਦਲ ਕੰਮ ਕਿੰਨਾ ਜ਼ਿਆਦਾ ਹੋਇਆ।
ਹੂੰ।
ਅਤੇ ਮਸ਼ੀਨਾਂ ਐਨਰਜੀ ਐਫੀਸ਼ੀਐਂਸੀ ਨਾਲ ਰਿਲੇਟਡ ਨੇ।
ਹੂੰ।
ਇੱਥੇ ਆਪਾਂ ਬਿਜਲੀ ਬਚਾ, ਮਤਲਬ ਇੱਕ ਤਾਂ ਬਚਤ ਹੁੰਦੀ ਹੈ, ਬਚਤ ਨਹੀਂ ਕਰ ਰਹੇ ਅਸੀਂ, ਇਹਨੂੰ ਸਿੱਧਾ ਸੇਵਿੰਗ ਤਰੀਕੇ ਨਾਲ ਟੈਕਨੋਲੋਜੀ ਨਾਲ ਸੇਵ ਕਰ ਰਹੇ ਹਾਂ। ਕੰਮ ਅਸੀਂ ਉਨਾ ਹੀ ਲੈ ਰਹੇ ਹਾਂ। ਬਚਤ ਤਾਂ ਹੁੰਦੀ ਵੀ ਹੀਟਰ ਬੰਦ ਕਰ ਦਿਉ, ਬਿਜਲੀ ਬਚਣ ਲੱਗ ਜਾਊ। ਅਸੀਂ ਕਹਿੰਦੇ ਵੀ ਹੀਟਰ ਬੰਦ ਵੀ ਨਹੀਂ ਕਰਨਾ, ਪਰ ਬਿਜਲੀ ਵੀ ਘਟਾਉਣੀ ਹੈ,
ਬਾਕੀ ਐਨਵਾਇਰਮੈਂਟ ਫਰੈਂਡਲੀ ਆ ਇਹ ਇਹ ਚੀਜ਼ ਬਿਹਤਰ ਆ, ਸਹੀ।
ਐਨਵਾਇਰਮੈਂਟ ਫਰੈਂਡਲੀ ਹੈ। ਕਿਉਂਕਿ ਮੈਨੂੰ ਕਈ ਵਾਰ ਲੋਕਾਂ ਦੇ ਸਵਾਲਾਂ ਦੇ ਜਵਾਬ ਇਹ ਝੱਲਣੇ ਪਏ ਵੀ ਯਾਰ ਇਹ ਵੀ ਤਾਂ ਫਿਰ ਬਿਜਲੀ ਫੂਕਦਾ ਹੈ।
ਹੂੰ।
ਇਹਨੇ ਦੱਸਿਆ ਵੀ ਨਹੀਂ, ਇਹ ਆਪਦੇ ਪੱਲਿਓਂ ਗਰਮੀ ਨਵੇਂ ਸਿਰਿਓਂ ਪੈਦਾ ਨਹੀਂ ਕਰਦਾ।
ਤੇ ਫਿਰ ਤਾਂ ਮਤਲਬ ਕਿ ਇੱਕ ਚੀਜ਼ ਹੋਰ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਵੀ ਹੁਣ ਇੰਨੇ ਏਸੀ ਲਾ ਗਏ ਤੇ ਤਾਂ ਗਰਮੀ ਵੱਧ ਗਈ, ਟੈਂਪਰੇਚਰ ਵੱਧ ਗਿਆ।
ਦੇਖੋ, ਪਰਮਾਨੈਂਟ ਤਾਂ ਗਰਮੀ ਤਾਂ ਓਨੀ ਹੈ, ਇੱਕ ਫਰਕ ਹੁੰਦਾ।
ਹੂੰ
ਇੱਕ ਗੱਲ ਨਾਲ ਮੈਂ ਸਹਿਮਤ ਹਾਂ ਵੀ ਹਜ਼ਾਰਾਂ ਕਮਰਿਆਂ ਦੀ ਗਰਮੀ ਕੱਢ ਕੇ ਬਾਹਰ ਧਰਤੀ, ਦੇਖੋ ਉੱਧਰ ਤਾਂ ਕੁਦਰਤੀ ਥੋੜ੍ਹਾ ਬਹੁਤਾ ਵਧੂਗਾ, ਕਿਉਂਕਿ ਅਸੀਂ ਇੱਧਰ ਘਟਾਤੀ,
ਹੂੰ ਹੂੰ ਹਾਂ, ਇਹ ਇਹ ਇਹਨਾਂ ਕਰ
ਇਹ ਫਰਕ ਹੈ। ਇਹਨੂੰ ਮੈਂ ਮਨਾ ਨਹੀਂ ਕਰ ਸਕਦਾ ਵੀ ਨਹੀਂ ਫਰਕ ਪੈਂਦਾ, ਪੈਂਦਾ।
ਹੂੰ
ਜਿਹੜਾ ਖੁੱਲ੍ਹਾ ਇਨਵਾਇਰਮੈਂਟ ਹੈ ਉੱਧਰ ਗਰਮੀ, ਕਿਉਂਕਿ ਅਸੀਂ ਇੱਧਰੋਂ ਚੱਕ ਕੇ ਉੱਧਰ ਮਾਰੀ, ਉਹ ਤਾਂ ਇਹ ਹੋ ਗਿਆ ਨਾ ਜਿਵੇਂ ਆਪਾਂ ਆਪਣੇ ਘਰ ਦਾ ਕੂੜਾ ਕੱਢ ਕੇ ਬਾਹਰ ਸੜਕ 'ਤੇ ਮਾਰੀਏ ਵੀ ਆਹ ਚੱਕੋ।
ਹਾਂ ਹੂੰ
ਹੁਣ ਸਾਰੀ ਸੜਕ ਕੂੜੇ ਨਾਲ ਭਰੀ ਪਈ ਹੈ,
ਹਾਂ, ਸਹੀ ਹੈ, ਜਿੱਥੇ ਜ਼ਿਆਦਾ ਬਿਲਡਿੰਗਾਂ ਸੌਆਂ 'ਚ ਏਸੀ ਹੈ, ਸਹੀ ਹੈ।
ਚੱਕੀ ਜਾਂਦੇ ਨੇ। ਹਾਂ ਹਾਂ, ਸੌਆਂ 'ਚ ਏਸੀ ਹੈ, ਹਜ਼ਾਰਾਂ 'ਚ ਏਸੀ ਹੈ, ਇਫੈਕਟ ਤਾਂ ਆਉਂਦਾ, ਪਰ ਹੁਣ ਮਨੁੱਖੀ ਜਿਹੜੀ ਮਨੁੱਖ ਦੀ ਆਧੁਨਿਕ ਜਿਹੜੀ ਕਾਰਜ ਸ਼ੈਲੀ ਹੈ ਉਹ ਹੈ ਹੀ ਇਹੋ ਜਿਹੀ ਹੈ, ਉਹ 'ਚ ਸਰਦੇ ਹੀ ਨਹੀਂ।
ਹਾਂ।
ਹੁਣ ਤਾਂ ਜਿਹੜਾ ਬੰਦਾ ਸਾਰਾ ਦਿਨ ਖੇਤਾਂ 'ਚ ਕੰਮ ਕਰਨ ਵਾਲਾ ਅਤੇ ਉਹ ਵੀ ਕਹਿੰਦਾ ਵੀ ਦੋ ਘੰਟੇ ਪਹਿਲਾਂ ਆਪਾਂ ਏ ਸੀ ਚਲਾ ਕੇ ਆਈਏ, ਮੋਟਰ ਐਪ ਤੋਂ ਹੀ ਚਾਲੂ ਹੋ ਜੇ, ਐਪ ਨਾਲੇ ਬੰਦ ਹੋ ਜੇ, ਹਾਂ ਵੀ ਆਪਾਂ ਏ ਸੀ 'ਚੋਂ ਨਹੀਂ ਨਿਕਲਦੇ।
ਹੂੰ ਐਪ ਤੋਂ ਐਪ ਤੋਂ ਐਪ ਤੋਂ ਸਹੀ ਹੈ।
ਘਰਾਂ 'ਚ ਪੱਖਾ ਵੀ ਨਹੀਂ ਸੀ ਜੁੜਦਾ ਹੁੰਦਾ, ਮੈਨੂੰ ਲੱਗਦਾ ਸਾਡੇ ਛਿਹੱਤਰ ਸੰਨ ਛਿਹੱਤਰ 'ਚ ਪੱਖਾ ਨਸੀਬ ਹੋਇਆ, ਪਹਿਲੀ ਵਾਰੀ ਬਿਜਲੀ ਲੱਗੀ ਹੈ, ਉਦੋਂ ਪੱਖਾ ਮਿਲਿਆ।
ਹੂੰ।
ਉਦੋਂ ਪਹਿਲਾਂ ਹੱਥ ਵਾਲੀਆਂ ਪੱਖੀਆਂ ਲੈ ਕੇ ਸਾਰਾ ਦਿਨ ਬੈਠੇ ਰਹਿੰਦੇ ਤੇ ਚੱਲੀ ਜਾਂਦਾ ਸੀ। ਹੁਣ ਜਿਹੋ ਜਿਹਾ ਕਹਿੰਦੇ ਨੇ ਵੀ ਜਿਹੀਆਂ ਜਿਹੀਆਂ ਗੁੱਡੀਆਂ ਉਹੋ ਜਿਹੇ ਪਟੋਲੇ।